ਤਵ ਗੁਣ ਕਹਾ ਜਗਤ ਬੁਰਾ, ਜੋ ਕਰਮ ਨ ਨਾਸੇ। ਸਿੰਘ ਸਰਨ ਕਤ ਜਾਈਐ, ਜੋ ਜੰਬੁਕ ਗਰਾਸੇ। ਏਕ ਬੂੰਦ ਜਲ ਕਾਰਨੇ ਚਾਤ੍ਰਿਕ ਦੁਖ ਪਾਵੇ। ਪ੍ਰਾਨ ਗਏ ਸਾਗਰ ਮਿਲੇ, ਫੁਨ ਕਾਮ ਨ ਆਵੇ। ਪ੍ਰਾਨ ਜੋ ਥਾਕੀ ਥਿਰ ਨਹੀਂ, ਕੈਸੇ ਬਿਰਮਾਵੋ। ਬੂਡ ਮੁਵੇ ਨੌਕਾ ਮਿਲੇ, ਕਹੁ ਕਾਹੇ ਚੜਾਵੋ। ਮੈਂ ਨਾਹੀ ਕਛਹੁ ਨਹੀਂ, ਕਿਛ ਅਹੇ ਨ ਮੋਰਾ। ਅਵਸਰ ਲੱਜਾ ਰਾਖ ਲੇਹੁ, ਸਦਨਾ ਜਨ ਤੋਰਾ। ਅਵਸਰ ਲੱਜਾ ਰਾਖ ਲੇਹੁ, ਸਦਨਾ ਜਨ ਤੋਰਾ। ਮਨ ਆਪਣੇ ਤੇ ਬੁਰਾ ਮਿਟਾਨਾ ਪੇਖੇ। ਅੱਜ ਦਾ ਜਿਹੜਾ ਆਪਾਂ ਪਾਵਨ ਬਚਨ ਦੀ ਵਿਚਾਰ ਸਾਂਝ ਪਾ ਰਹੇ ਹਾਂ, ਮਨ ਆਪਣੇ ਤੇ ਬੁਰਾ ਮਿਟਾਨਾ, ਪੇਖੇ ਸਗਲ ਸਿਸ਼ਟ ਸਾਜਨਾ। ਚੰਗਿਆਈ ਤੇ ਬੁਰਿਆਈ। ਕੌਣ ਸਾਨੂੰ ਚੰਗਾ ਬਣਾਉਂਦਾ ਹੈ, ਕੌਣ ਸਾਨੂੰ ਬੁਰਾ ਬਣਾਉਂਦਾ ਹੈ? ਕੀ ਪਰਮਾਤਮਾ ਨੇ ਸਾਨੂੰ ਸਭ ਨੂੰ ਬੁਰੇ ਬਣਾ ਕੇ ਭੇਜਿਆ ਜਾਂ ਚੰਗੇ ਬਣਾ ਕੇ ਭੇਜਿਆ? ਇਹ ਗੁਰਬਾਣੀ ਦੀ ਰੋਸ਼ਨੀ ਦੇ ਵਿੱਚ ਆਪਾਂ ਸਮਝਣ ਦਾ ਯਤਨ ਕਰਾਂਗੇ। ਆਓ ਸਾਰੇ ਜਿੰਨੇ ਵੀ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਗੋਦ ਦੇ ਵਿੱਚ ਜੁੜ ਬੈਠੇ ਹਾਂ ਜੀ, ਆਓ ਸਾਰੇ ਅਦਬ ਸਤਿਕਾਰ ਦੇ ਨਾਲ ਹਿਰਦੇ ਤੋਂ ਹੀ ਗੁਰੂ ਗ੍ਰੰਥ ਸਾਹਿਬ ਨੂੰ ਸਿਜਦਾ ਕਰਦਿਆਂ ਹੋਇਆਂ ਗੁਰੂ ਫਤਿਹ ਨਾਲ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਤਰ੍ਹਾਂ ਕਿਸੇ ਪੰਛੀ ਨੂੰ ਉਹਦੇ ਪੈਰਾਂ ਨੂੰ ਡੋਰ ਬੰਨ੍ਹ ਦਿੱਤੀ ਜਾਵੇ, ਕੁਝ ਦੂਰੀ ਤੱਕ ਉਹ ਆਜ਼ਾਦ ਹੈ, ਉਹ ਜਿਹੜੀ ਮਰਜ਼ੀ ਦਿਸ਼ਾ ਦੇ ਵਿੱਚ ਉੱਡ ਲਵੇ, ਜਿੱਧਰ ਨੂੰ ਮਰਜ਼ੀ ਚਲੇ ਜਾਵੇ, ਆਜ਼ਾਦ ਹੈ ਉਹਨਾਂ ਚਿਰ ਤੱਕ ਜਿੰਨੀ ਕੁ ਡੋਰੀ ਬੰਨੀ ਹੈ। ਇਸੇ ਤਰ੍ਹਾਂ ਪਰਮਾਤਮਾ ਨੇ ਜਦੋਂ ਸਾਨੂੰ ਇਸ ਸੰਸਾਰ ਦੇ ਅੰਦਰ ਭੇਜਿਆ, ਸਾਨੂੰ ਜਨਮ ਤੇ ਜ਼ਰੂਰ ਜਿਹੜਾ ਆ ਉਹਦੇ ਹੁਕਮ ਦੇ ਵਿੱਚ ਹੋਇਆ ਹੈ, ਪਰ ਕਰਮ ਕਰਨ ਦੇ ਵਿੱਚ ਅਸੀਂ ਸੁਤੰਤਰ ਹਾਂ। ਪਰਮਾਤਮਾ ਨੇ ਸਾਨੂੰ ਸੁਤੰਤਰਤਾ ਦਿੱਤੀ ਹੈ ਵੀ ਤੁਸੀਂ ਆਜ਼ਾਦ ਜੇ, ਜਿਹੋ ਜਿਹੇ ਮਰਜ਼ੀ ਕਰਮ ਕਰੋ। ਪਰ ਨਾਲ ਹੀ ਕਹਿ ਦਿੱਤਾ ਵੀ ਭਲਿਆ, ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ। ਪਰ ਇੰਨਾ ਸੋਚ ਲੈ ਵੀ ਜੇ ਮੰਦੇ ਕਰਮ ਕਰੇਗਾ ਜਾਂ ਚੰਗੇ ਕਰੇਗਾ, ਉਹਦਾ ਫਲ ਤੈਨੂੰ ਹੀ ਮਿਲਣਾ ਹੈ। ਭਾਵ ਸੁਚੇਤ ਕਰ ਦਿੱਤਾ ਦਾਤਾ ਜੀ ਨੇ ਸਾਨੂੰ ਵੀ ਫਿਰ ਦੇ ਜੇ ਬੁਰਾ ਕਰਕੇ ਸਾਨੂੰ ਆਪ ਹੀ ਭੋਗਣਾ ਪੈਣਾ, ਅਸੀਂ ਕਿਉਂ ਕਰੀਏ। ਤੇ ਇੱਥੋਂ ਤੱਕ ਵੀ ਕਹਿ ਦਿੱਤਾ ਵੀ ਜੇਕਰ ਕੋਈ ਚੰਗਾ ਇਨਸਾਨ ਹੈ, ਅਸੀਂ ਉਹਨੂੰ ਐਵੇਂ ਜਾਣ ਜਾਣ ਕੇ ਜਾਣ ਜਾਣ ਕੇ ਬੁਰਾ ਕਹੀ ਜਾਈਏ ਤੇ ਮੰਨ ਲਓ ਮਾਲਕ ਦੇ ਨਾਲ ਝਗੜਾ ਪਾਉਣ ਵਾਲੀਆਂ ਗੱਲਾਂ ਆ। ਮੰਦਾ ਕਿਸੇ ਨਾਲ ਆਖ ਝਗੜਾ ਪਾਵਣਾ, ਸਮਝ ਲਓ ਪਰਮਾਤਮਾ ਦੇ ਨਾਲ ਆਪ ਝਗੜਾ ਪਾਉਣ ਵਾਲੀਆਂ ਗੱਲਾਂ ਕਰ ਲਈਆਂ ਸੀ। ਆਪ ਅਸੀਂ ਝਗੜੇ ਫਿਰ ਖੜੇ ਕਰਦੇ ਹਾਂ ਜੀ ਕਿਸੇ ਦੇ ਨਾਲ ਵੀ, ਜੇ ਕਿਸੇ ਨੂੰ ਬੁਰਾ ਬੋਲਾਂਗੇ ਤੇ। ਤੇ ਗੁਰੂ ਪਾਤਸ਼ਾਹ ਨੇ ਸਾਨੂੰ ਤਦੇ ਇਹ ਕਹਿ ਦਿੱਤਾ, ਭਲਿਆ ਕਿ ਤੂੰ ਆਜ਼ਾਦ ਹੈ ਆਪਣੇ ਕਰਮ ਕਰਨ ਦੇ ਅੰਦਰ, ਭਾਵੇਂ ਤੂੰ ਚੰਗੇ ਕਰ ਲੈ ਭਾਵੇਂ ਤੂੰ ਬੁਰੇ ਕਰ ਲੈ, ਤੈਨੂੰ ਕਿਸੇ ਨੇ ਨਹੀਂ ਰੋਕਣਾ, ਤੂੰ ਆਪ ਸੁਚੇਤ ਹੋਣਾ ਹੈ ਵੀ ਮੈਂ ਕੰਮ ਕਰਨਾ ਹੈ ਕਿ ਨਹੀਂ ਕਰਨਾ। ਬਾਣੀ ਦੇ ਵਿੱਚ ਬਚਨ ਵੀ ਆਉਂਦੇ ਨੇ, ਐਸਾ ਕੰਮ ਮੂਲੇ ਨਾ ਕੀਚੇ ਜਿਤ ਅੰਤ ਪਛੋਤਾਈਐ। ਔਰ ਨਾਲ ਹੀ ਕਹਿ ਦਿੱਤਾ ਇਹੋ ਜਿਹਾ ਕੰਮ ਨਾ ਕਰਿਓ ਜਿਹਦੇ ਕਰਕੇ ਤੁਹਾਨੂੰ ਪਛਤਾਵਾ ਹੋਵੇ। ਕਿਉਂਕਿ ਆਮ ਮਨੁੱਖ ਵੇਖੋ ਕਰਦੇ ਅਸੀਂ ਆ ਤੇ ਦੋਸ਼ ਅਸੀਂ ਰੱਬ ਨੂੰ ਦਿੰਦੇ ਆ। ਫਿਰ ਬਾਣੀ ਕਹਿੰਦੇ ਨਹੀਂ ਭਲਿਆ। ਹੁਣ ਖਿਮਾ ਕਰਿਓ ਨਾ, ਮੈਂ ਕਿਸੇ ਦੇ ਲਈ ਜ਼ਹਿਰ ਬੀਜਣ ਦਿਆ ਹੋਵਾਂ, ਕਿਸੇ ਆਪਣੇ ਆਂਢੀ ਗੁਆਂਢੀ ਨੂੰ ਵਸਣ ਨਾ ਦੇਣ ਦੇਵਾਂ, ਆਪਣੇ ਸੱਜਣ ਮਿੱਤਰ ਤਾਏ ਰਿਸ਼ਤੇਦਾਰੀਆਂ ਦੇ ਵਿੱਚ ਮੈਂ ਕਿਸੇ ਨੂੰ ਟਿਕਣ ਨਾ ਦੇਵਾਂ, ਵੀ ਮੇਰੇ ਘਰ ਸਾਰੇ ਸੁੱਖ ਆਈ ਜਾਵਣ, ਹੋਰ ਕਿਸੇ ਦੇ ਘਰ ਆਵਣ ਨਾ। ਤੇ ਚਾਹਾਂ ਮੈਂ ਗੁਰੂ ਗ੍ਰੰਥ ਸਾਹਿਬ ਦੀ ਗੋਦ ਦੇ ਵਿੱਚ ਆ ਕੇ ਜਾਂ ਪਰਮਾਤਮਾ ਦੇ ਪਾਸੋਂ ਮੈਂ ਸੁੱਖ ਮੰਗਾਂ। ਤੇ ਆਸਾ ਕੀ ਵਾਰ ਦੇ ਵਿੱਚ ਤੇ ਗੁਰੂ ਨਾਨਕ ਪਿਤਾ ਨੇ ਕਹਿਤਾ ਬੀਜੇ ਬਿਖ, ਕਹਿੰਦੇ ਬੀਜਣ ਜ਼ਹਿਰ ਦਿਆਂ ਭਲਿਆ ਤੇ ਮੰਗੇ ਅੰਮ੍ਰਿਤ, ਅੰਮ੍ਰਿਤ ਮੰਗਣ ਦਿਆਂ ਤੂੰ ਤੇ ਜ਼ਹਿਰ ਬੀਜ ਕੇ ਅੰਮ੍ਰਿਤ ਮੰਗਣ ਦੇ ਗੱਲ ਬਣਨੀ ਆ। ਕਿਸੇ ਨੂੰ ਤੂੰ ਦੁੱਖ ਦੇ ਰਿਹਾ ਹੈ, ਆਪਣੇ ਲਈ ਤੂੰ ਸੁੱਖ ਮੰਗੇ ਪਰਿਵਾਰ ਲਈ ਜਾਂ ਆਪਣੇ ਲਈ, ਕਿਤੇ ਕਿਸ ਤਰ੍ਹਾਂ ਬਣੇਗੀ ਗੱਲ। ਬੀਜੇ ਬਿਖ ਮੰਗੇ ਅੰਮ੍ਰਿਤ, ਵੇਖੋ ਇਹ ਨਿਆਉ, ਕਹਿੰਦੇ ਨਿਆਂ ਬਣਦਾ ਭਲਿਆ ਕਿਤੇ, ਦੱਸ ਕਿਤੇ। ਆਪਾਂ ਵੇਖੋ ਕਿਤੇ ਐ ਸਾਰੇ ਕੋਈ ਸਿਆਣੇ ਇਕੱਠੇ ਹੋਏ ਹੋਏ ਹੋਣ, ਉਹ ਵੀ ਗੱਲ ਇਹੋ ਹੀ ਕਹਿ ਦਿੰਦੇ ਨੇ, ਕਹਿੰਦੇ ਭਲਿਆ ਨਿਆਂ ਬਣਦਾ ਜੋ ਤੂੰ ਗੱਲਾਂ ਕੀਤੀਆਂ ਨੇ। ਬਾਣੀ ਵੀ ਕਹਿ ਰਹੀ, ਕਹਿੰਦੇ ਨਹੀਂ ਭਲਿਆ ਇਹ ਨਿਆਂ ਹੀ ਨਹੀਂ ਬਣਦਾ, ਤੂੰ ਬੀਜਣ ਜ਼ਹਿਰ ਦਿਆਂ ਆ, ਅੰਮ੍ਰਿਤ ਦੀ ਆਸ ਰੱਖੇ, ਸੁੱਖਾਂ ਦੀ ਆਸ ਰੱਖੇ, ਇਹ ਕਿੱਥੋਂ ਹੋਵੇਗਾ। ਜਿਤ ਸੇਵੀਏ ਸੁਖ ਪਾਈਏ, ਇਹ ਜਿਹੜਾ ਬਚਨ ਸੀ ਨਾ ਜੀ, ਇਹ ਗੁਰੂ ਅਮਰਦਾਸ ਪਿਤਾ ਜੀ ਨੇ ਸੁਣਿਆ ਸੀ। ਜਿਤ ਸੇਵੀਏ ਸੁਖ ਪਾਈਏ ਸੋ ਸਾਹਿਬ ਸਦਾ ਸਮਾਲੀਏ, ਜਿਤ ਕੀਤਾ ਪਾਈਏ ਆਪਣਾ ਸਾ ਘਾਲ ਬੁਰੀ ਕਿਉ ਘਾਲੀਏ। ਮੰਦਾ ਮੂਲ ਨਾ ਕੀਚਈ ਦੇ ਲੰਮੀ ਨਜ਼ਰ ਨਿਹਾਲੀਏ। ਕਹਿੰਦੇ ਫਿਰ ਮੰਦਾ ਨਾ ਕਰਿਓ ਕੁਝ ਭਲੇ, ਬੜੀ ਲੰਮੀ ਨਜ਼ਰ ਪਾਓ, ਬੜਿਆ ਡੂੰਘਿਆਈ ਦੇ ਵਿੱਚ ਸੋਚਿਓ ਕਿਤੇ। ਜੇ ਅਸੀਂ ਕਿ ਮੰਦਾ ਮੰਦਾ ਕਰਨ ਲੱਗੇ ਆ, ਭਾਵੇਂ ਮੰਦਾ ਬੋਲਣ ਲੱਗੇ ਆ, ਫਿਰ ਵੀ ਤੇ ਕਰਮ ਬਣਨੇ ਨਾ ਜੀ। ਮੰਦਾ ਵੇਖਿਆ ਵੀ ਕਰਮ ਬਣ ਜਾਣੇ ਆ, ਮੰਦਾ ਬੋਲਿਆ ਵੀ ਕਰਮ ਬਣ ਜਾਣੇ ਆ, ਮੰਦੇ ਪਾਸੇ ਚੱਲਦਿਆਂ ਨਹੀਂ ਕਰਮ ਬਣ ਜਾਣੇ। ਵੇਖ ਲਓ ਕਰਮ ਕਿਸ ਤਰ੍ਹਾਂ ਬਣਦੇ ਨੇ। ਤੇ ਅਸੀਂ ਤੇ ਆਮ ਪਤਾ ਕੀ ਕਹਿੰਦੇ ਨੇ ਕਈ ਵਾਰ ਜੀ, ਨਹੀਂ ਜੀ ਰੱਬ ਨੇ ਜਿਹੋ ਜਿਹਾ ਬਣਾਇਆ ਉਸ ਤਰ੍ਹਾਂ ਦੇ ਬਣੇ ਪਏ ਆ। ਨਹੀਂ ਭਲੇ, ਰੱਬ ਨੇ ਸਾਨੂੰ ਸਾਰਿਆਂ ਨੂੰ ਚੰਗੇ ਇਨਸਾਨ ਬਣਾ ਕੇ ਭੇਜਿਆ, ਪੰਜਾਂ ਤੱਤਾਂ ਦਾ ਪੁਤਲਾ, ਸਭ ਤੋਂ ਕੀਮਤੀ ਮਨੁੱਖਾ ਜਨਮ ਦੇ ਕੇ ਸਾਨੂੰ ਭੇਜਣਾ ਕੀਤਾ। ਪਰ ਅਸੀਂ ਵੇਖੋ ਬੁਰਿਆਈਆਂ ਆਪ ਕਰਦੇ ਹਾਂ ਤੇ ਕਹਿ ਦਿੰਦੇ ਆ ਪ੍ਰਮਾਤਮਾ ਨੇ ਮੇਰੇ ਨਾਲ ਬੜਾ ਮਾੜਾ ਕੀਤਾ। ਪਰਮਾਤਮਾ ਤੇ ਬੁਰਾ ਕਰਦਾ ਹੀ ਕਿਸੇ ਦਾ ਨਹੀਂ ਜੀ, ਗੁਰੂ ਤੇ ਕਿਸੇ ਦਾ ਬੁਰਾ ਕਰਦਾ ਹੀ ਨਹੀਂ। ਬਾਣੀ ਦੇ ਬਚਨ ਨੇ ਸਤਿਗੁਰੂ ਸਭਨਾ ਦਾ ਭਲਾ ਮਨਾਏਂਦਾ, ਤਿਸ ਦਾ ਬੁਰਾ ਕਿਉ ਹੋਏ। ਕਹਿੰਦੇ ਭਲੇ ਗੁਰੂ ਤੇ ਸਾਰਿਆਂ ਦੇ ਜਿਹੜਾ ਭਲਾ ਮੰਗਦਾ ਹੈ, ਬੁਰਾ ਗੁਰੂ ਦਾ ਬੁਰਾ ਕੌਣ ਕਰ ਸਕਦਾ ਜੀ। ਜਿੰਨਾ ਮਰਜ਼ੀ ਕੋਈ ਕਹੀ ਜਾਏ ਮੈਂ ਨਹੀਂ ਹੁਣ ਗੁਰੂ ਨੂੰ ਮੰਨਦਾ, ਮੇਰੇ ਨਾਲ ਇੰਜ ਕਰ ਦਿੱਤਾ ਜੀ, ਉਂਝ ਕਰ ਦਿੱਤਾ ਜੀ, ਨਹੀਂ ਭਲਿਆ, ਸਤਿਗੁਰੂ ਤੇ ਸਾਰਿਆਂ ਦਾ ਹੀ ਭਲਾ ਮੰਗਦੇ ਨੇ। ਕਿ ਮੈਂ ਕਰੋ ਨਾ ਕੋਈ ਨਸ਼ਾ ਆਦਿਕ ਦਾ ਸੇਵਨ ਕਰ ਕਰਕੇ ਕਰ ਕਰਕੇ ਕਵੇ ਜੀ ਕੱਲ ਨੂੰ ਮੈਂ ਜੀ ਮੈਂ ਤੇ ਬੜੀ ਆਪਣੀ ਸਿਹਤ ਬਣਾਉਣੀ ਜੀ, ਕਿਤਨਾ ਸਿਹਤ ਬਣ ਜੂ ਜੀ? ਕਰਨ ਨਸ਼ੇ ਦਿਆ ਹੋਵੇ, ਅੰਦਰ ਸਰੀਰ ਖੋਖਲਾ ਕਰ ਦਿੱਤਾ, ਘੁਣ ਵਾਂਗ ਖਾਧਾ ਜਾ ਰਿਹਾ ਆ, ਤੇ ਕੱਲ ਨੂੰ ਕਵੇ ਜੀ ਮੈਂ ਤੇ ਗੁਰੂ ਸਾਹਿਬ ਜੀ ਤੁਹਾਡੇ ਬਾਣੀ ਵੀ ਪੜ੍ਹਦਾ ਸਾਂ ਜੀ, ਕਿਤਨਾ ਗੱਲ ਬਣੇ ਜੀ? ਇਹਦਾ ਦੋਸ਼ ਅਸੀਂ ਕਿਸੇ ਨੂੰ ਕਿਤਨਾ ਦੇ ਦੇਵਾਂਗੇ, ਗੁਰੂ ਸਾਹਿਬ ਜੀ ਨੂੰ ਕਿਤਨਾ ਦੇ ਦੇਵਾਂਗੇ? ਮਾਲਕ ਕਹਿੰਦੇ ਮੈਂ ਤੇ ਤੈਨੂੰ ਆਜ਼ਾਦ ਕੀਤਾ ਸੀ ਜਨਮ ਦੇ ਕੇ, ਇਹ ਰੋਜ਼ਾਨਾ ਬਚਨ ਨਹੀਂ ਸਾ ਸੁਣਦਾ ਵੀ ਚੰਗਿਆਈਆਂ ਬੁਰਿਆਈਆਂ, ਵਾਚੇ ਧਰਮ ਹਦੂਰ। ਇਹ ਤੇ ਰੋਜ਼ਾਨਾ ਬਚਨ ਮੈਂ ਪੜ੍ਹਦਾ ਸੈਂ, ਸੁਣਦਾ ਸੈਂ, ਫਿਰ ਵੀ ਇਹ ਤੇ ਤੂੰ ਆਪ ਚੁਣਿਆ ਨਾ, ਇਹਦਾ ਤੇ ਫਲ ਤੇ ਤੈਨੂੰ ਆਪ ਹੀ ਭੋਗਣਾ ਪਊਗਾ ਨਾ। ਇਹ ਥੋੜਾ ਵੀ ਅਸੀਂ ਕਰੀਏ ਬੁਰੇ ਕੰਮ, ਮਾੜੇ ਕੰਮ ਤੇ ਕਹੀਏ ਜੀ ਸਾਨੂੰ ਕਦੇ ਦੁੱਖ ਵਾਲਾ ਪਾਸਾ ਦੇਖਣਾ ਹੀ ਨਾ ਪਵੇ, ਕਹਿੰਦੇ ਹੋਣਾ ਹੀ ਨਹੀਂ ਭਲਿਆ। ਬਾਬਾ ਫਰੀਦ ਜੀ ਨੂੰ ਕਹਿਣਾ ਪਿਆ ਨਾ, ਫਰੀਦਾ ਲੋੜੇ ਦਾਖ ਬਿਜੁਰੀਆਂ ਕਿੱਕਰ ਬੀਜੇ ਜੱਟ। ਕਹਿੰਦੇ ਜੱਟ ਵੀਰ ਬੀਜਣ ਕਿੱਕਰਾਂ ਦਿਆ ਹੋਵੇ ਤਾਂ ਕਵੇ ਜੀ ਮੈਂ ਬਜੋਰ ਇਲਾਕੇ ਦੀਆਂ ਦਾਖਾਂ ਖਾਣੀਆਂ। ਕਹਿੰਦੇ ਹੋਊ ਜੀ? ਕਹਿੰਦੇ ਕਿੱਕਰਾਂ ਨੂੰ ਤਾਂ ਕੰਡੇ ਹੀ ਲੱਗਣੇ, ਉਹਨਾਂ ਨੂੰ ਦਾਖਾਂ ਕਿੱਥੋਂ ਲੱਗ ਜਾਣਗੀਆਂ? ਲੋੜੇ ਦਾ ਭਾਵੇਂ ਚਾਹੁੰਦਾ ਹੈ ਵੀ ਮੈਨੂੰ ਦਾਖਾਂ ਮਿਲਣ, ਪਰ ਬੀਜਣ ਕਿੱਕਰਾਂ ਦਿਆ ਆ। ਇਹ ਉਦਾਹਰਣ ਦੇ ਕੇ ਦੱਸਿਆ ਸਾਨੂੰ ਸਾਰਿਆਂ ਨੂੰ ਵੀ ਅਸੀਂ ਜੇ ਬੀਜਣ ਕਿਸੇ ਦੇ ਲਈ ਕੰਡੇ ਦਏ ਆ ਤੇ ਕਈ ਸਾਨੂੰ ਮਿੱਠੀਆਂ ਜਿਹੜੀਆਂ ਦਾਖਾਂ ਪ੍ਰਾਪਤ ਹੋਣ, ਭਾਵ ਸੁੱਖ ਪ੍ਰਾਪਤ ਹੋਣ, ਕਿਤਨਾ ਹੋਣਗੇ? ਫਰੀਦਾ ਲੋੜੇ ਦਾਖ ਬੇਜੁਰੀਆਂ ਕਿੱਕਰ ਬੀਜੇ ਜੱਟ, ਹੰਡੇ ਉੱਨ ਕਤਾਇਂਦਾ ਪੈਂਦਾ ਲੋੜੇ ਪੱਟ। ਕਹਿੰਦੇ ਕੱਤਣ ਉੱਨ ਦਿਆ ਹੋਵੇ ਤਾਂ ਕਵੇ ਮੈਂ ਰੇਸ਼ਮ ਪਾਉਣਾ ਜੇ ਰੇਸ਼ਮ, ਕਹਿੰਦੇ ਹੋ ਸਕਦਾ ਜੀ ਕੱਤਣ ਕੋਈ ਉੱਨ ਦਿਆ ਹੋਵੇ ਤਾਂ ਕਵੇ ਮੈਂ ਰੇਸ਼ਮ ਪਹਿਨਣਾ ਆ, ਕਹਿੰਦੇ ਹੋ ਹੀ ਨਹੀਂ ਸਕਦਾ। ਪਰ ਮਨੁੱਖ ਕਰਦਾ ਇਹੋ ਕੁਝ ਹੀ ਪਿਆ ਜੀ ਅੱਜ, ਕਰਨ ਕੁਝ ਦਿਆ ਹੈ ਤੇ ਚਾਹੁੰਦਾ ਕੁਝ ਹੋਰ ਹੈ। ਬਾਣੀ ਦੇ ਅੰਦਰ ਤੇ ਇੱਥੋਂ ਤੱਕ ਕਹਿੰਦੇ ਨੇ, ਕਹਿੰਦੇ ਭਲਿਆ ਆਪਣੇ ਚਿੱਤ ਦੇ ਵਿੱਚ ਵੀ ਕਦੀ ਕਿਸੇ ਦਾ ਬੁਰਾ ਨਾ ਲੈ ਕੇ ਆਈ। ਦਾਤਾ ਕੀ ਹੋਏਗਾ ਜੇ ਮੈਂ ਆਪਣੇ ਚਿੱਤ ਵਿੱਚ ਕਿਸੇ ਦਾ ਵੀ ਬੁਰਾ ਨਾ ਲਿਆਵਾਂ, ਭਾਵੇਂ ਉਹਨੇ ਮੇਰੇ ਨਾਲ ਵੀ ਬੁਰਾ ਕੀਤਾ ਹੋਵੇ। ਤੇ ਗੁਰੂ ਪਾਤਸ਼ਾਹ ਨੇ ਮੋਹਰ ਲਾ ਕੇ ਪਤਾ ਕੀ ਕਹਿਤਾ ਜੀ? ਕਹਿੰਦੇ ਪਰ ਕਾ ਬੁਰਾ ਨਾ ਰੱਖੋ ਚੀਤ, ਆਪਣੇ ਚਿੱਤ ਵਿੱਚ ਪਰ ਤੂੰ ਕਿਸੇ ਦਾ ਬੁਰਾ ਨਾ ਲੈ ਕੇ ਆਈ। ਦਾਤਾ ਕੀ ਮਿਲੂਗਾ? ਤੁਮਕੋ ਦੁੱਖ ਨਹੀਂ ਭਾਈ ਮੀਤ। ਕਹਿੰਦੇ ਤੈਨੂੰ ਕੋਈ ਦੁੱਖ ਨਹੀਂ ਵਿਆਪੇਗਾ, ਤੈਨੂੰ ਕੋਈ ਦੁਖੀ ਨਹੀਂ ਕਰ ਸਕੇਗਾ ਜੇ ਤੂੰ ਆਪਣੇ ਚਿੱਤ ਵਿੱਚ ਕਿਸੇ ਦਾ ਬੁਰਾ ਨਾ ਲੈ ਕੇ ਆਇਆ। ਤੇ ਆਹ ਗੱਲਾਂ ਅਸੀਂ ਸਾਰੇ ਕਿਤੇ ਮੰਨ ਲਈਏ ਤੇ ਤੇ ਘਰਾਂ ਦੀਆਂ ਸਾਡੀਆਂ ਲੜਾਈਆਂ ਨਾ ਖਤਮ ਹੋ ਜਾਣ ਜੀ। ਉਹਨੇ ਮੈਨੂੰ ਇੰਜ ਕਿਹਾ ਸੀ, ਮੈਂ ਮੈਂ ਅਜੇ ਤੱਕ ਆਪਣੇ ਚਿੱਤ ਚੋਂ, ਮੈਂ ਆਪਣੇ ਦਿਮਾਗ ਚੋਂ ਮੈਂ ਗੱਲਾਂ ਨਹੀਂ ਭੁਲਾਈਆਂ, ਅਸੀਂ ਚਿੱਤ 'ਚ ਰੱਖੀ ਬੈਠੇ ਜੀ।
ਗੁਰੂ ਦੀ ਬਾਣੀ ਚਿੱਤ 'ਚ ਨਹੀਂ ਵਸਦੀ ਵੀ ਗੁਰੂ ਬਾਣੀ ਵਿੱਚ ਬਾਰ-ਬਾਰ ਕੀ ਕਹਿੰਦੇ ਨੇ। ਇਹੋ ਜਿਹੀਆਂ ਚੀਜ਼ਾਂ ਆਪਾਂ ਚਿੱਤ ਵਿੱਚ ਵਸਾਈਆਂ ਜਿਹੜੀਆਂ ਵਸਾਉਣੀਆਂ ਨਹੀਂ ਸੀ ਚਾਹੀਦੀਆਂ। ਦੇਖ ਲਓ, ਕਈ ਵਾਰ ਮੋਬਾਈਲ ਦੇ ਵਿੱਚ ਅਸੀਂ ਕੋਈ ਚੀਜ਼ ਵੇਖੋ ਹੋਰ ਭਰਨ ਲੱਗੀ ਹੈ ਨਾ, ਤੇ ਮੋਬਾਈਲ ਦੇ ਵਿੱਚ ਆ ਜਾਂਦਾ ਵੀ ਤੁਹਾਡਾ ਡਾਟਾ ਅੱਗੇ ਬੜਾ ਭਰਿਆ ਪਿਆ, ਇਹਨੂੰ ਪਹਿਲਾਂ ਖਾਲੀ ਕਰੋ। ਤੇ ਆਪਾਂ ਉਹ ਚੀਜ਼ਾਂ ਵਿੱਚੋਂ ਡਿਲੀਟ ਕਰ ਦਈਦੀਆਂ ਜਿਹੜੀਆਂ ਆਪਾਂ ਕਹਿੰਦੇ ਆਹ ਨਹੀਂ, ਇਹ ਚੰਗੀਆਂ ਨੇ, ਇਹਨਾਂ ਨੂੰ ਕੱਟ ਦਈਏ। ਤੇ ਇਸੇ ਤਰ੍ਹਾਂ ਹੀ ਜੇ ਅਸੀਂ ਚੰਗੀਆਂ ਚੀਜ਼ਾਂ ਪਾਉਣੇ ਚਾਹੁੰਦੇ ਆ ਤੇ ਇਹਦੇ ਵਿੱਚੋਂ ਮਾੜੀਆਂ ਗੱਲਾਂ, ਮਾੜੀਆਂ ਸੋਚਾਂ ਇਹਨਾਂ ਨੂੰ ਡਿਲੀਟ ਕਰੀਏ, ਫੇਰ ਹੀ ਤਾਂ ਇੱਥੇ ਆ ਭਰਨਗੇ ਨਾ ਗੁਰੂ ਦੇ ਬਚਨ, ਗੁਰੂ ਦੇ ਸ਼ਬਦ। ਫਿਰ ਇਹ ਚੰਗੀਆਂ ਬਾਤਾਂ ਸਾਡੇ ਹਿਰਦੇ ਦੇ ਵਿੱਚ, ਸਾਡੇ ਚਿੱਤ ਦੇ ਵਿੱਚ ਵਸਣਗੀਆਂ। ਅੱਗੇ ਤੇ ਜੋ ਆਂਢੇ ਗੁਆਂਢੀ, ਜੋ ਮਾਤਾ ਪਿਤਾ ਦੇ ਕੋਲੋਂ ਮਿਲਿਆ ਜਾਂ ਜੋ ਸਮਾਜ ਵਿੱਚੋਂ ਮਿਲਿਆ, ਉਹ ਕੁਝ ਚੱਲ ਰਿਹਾ ਜੀ। ਪਰ ਗੁਰੂ ਜੀ ਨੇ ਵੇਖੋ ਕਿੱਡੇ ਸਮਰੱਥ ਨੇ, ਕਹਿੰਦੇ ਭਲਿਆ ਪਰ ਕਾ ਬੁਰਾ ਨਾ ਰੱਖੋ ਚੀਤ, ਕਿਤੇ ਕਿਸੇ ਦਾ ਵੀ ਬੁਰਾ ਆਪਣੇ ਚਿੱਤ ਵਿੱਚ ਰੱਖੀ ਨਾ। ਤੁਮ ਕੋ ਦੁੱਖ ਨਹੀਂ ਭਾਈ ਮੀਤ, ਤੈਨੂੰ ਕੋਈ ਦੁਖੀ ਨਹੀਂ ਕਰ ਸਕੇਗਾ, ਤੈਨੂੰ ਦੁੱਖ ਨਹੀਂ ਵਿਆਪ ਸਕੇਗਾ। ਗੁਰੂ ਗੋਬਿੰਦ ਸਿੰਘ ਪਿਤਾ ਜੀ ਨੂੰ ਵੀ ਵੇਖੋ, ਜ਼ਾਲਮ ਨੇ ਸੋਚਿਆ ਇਹਨਾਂ ਨੂੰ ਅਨੰਦਪੁਰ ਸਾਹਿਬ ਇਹਨਾਂ ਨੇ ਆਪਣਾ ਨਗਰ ਵਸਾਇਆ, ਇਹਨਾਂ ਨੂੰ ਖਾਲੀ ਕਰਨ ਲਈ ਕਹਿ ਦਾਂਗੇ ਦੁਖੀ ਹੋਣਗੇ, ਤਰਲੇ ਮਾਰਨਗੇ ਸਾਡੇ ਵੀ ਨਾ ਖਾਲੀ ਕਰਾਓ। ਪਰ ਗੁਰੂ ਪਾਤਸ਼ਾਹ ਨੇ ਵੇਖ ਲਓ ਜੀ ਅਨੰਦਪੁਰ ਸਾਹਿਬ ਨੂੰ ਖਾਲੀ ਕਰ ਦਿੱਤਾ, ਫਿਰ ਵੀ ਚੜ੍ਹਦੀ ਕਲਾ 'ਚ। ਮਾਛੀਵਾੜੇ ਦਾ ਜੰਗਲ ਹੈ, ਮਾਛੀਵਾੜੇ ਦੇ ਜੰਗਲ ਦੇ ਵਿੱਚ ਉਦੋਂ ਪਹੁੰਚਦੇ ਨੇ ਜਦੋਂ ਵੱਡੇ ਸਾਹਿਬਜ਼ਾਦੇ ਦੋਵੇਂ ਸ਼ਹੀਦ ਹੋ ਚੁੱਕੇ ਨੇ ਚਮਕੌਰ ਦੀ ਗੜ੍ਹੀ ਤੋਂ ਬਾਅਦ। ਤੇ ਉੱਥੇ ਮਾਛੀਵਾੜੇ ਦੇ ਜੰਗਲ ਦੇ ਵਿੱਚ ਹੀ ਦੇਖ ਲਓ, ਨੂਰੇ ਮਾਹੀ ਦੇ ਰਾਹੀਂ ਵੇਖੋ ਉਹ ਪਤਾ ਵੀ ਲਗਾ ਲੈਂਦੇ ਨੇ ਵੀ ਛੋਟੇ ਸਾਹਿਬਜ਼ਾਦੇ ਕੀ ਹੈ, ਕਹਿੰਦੇ ਜੋ ਵੀ ਸ਼ਹੀਦ ਹੋ ਗਏ। ਤੇ ਉੱਥੇ ਵੀ ਪਏ ਹੋਏ ਕੀ ਕਹਿ ਰਹੇ ਨੇ ਜੀ, ਔਰੰਗਜ਼ੇਬ ਨੂੰ ਉਲਾਂਭੇ ਦਿੱਤੇ ਉਹਨਾਂ ਨੇ ਕਿ ਜਾਂ ਪਹਾੜੀ ਰਾਜਿਆਂ ਨੂੰ ਉਲਾਂਭੇ ਦਿੱਤੇ ਜਾਂ ਮੁਗਲ ਫੌਜਾਂ ਨੂੰ ਉਲਾਂਭੇ ਦਿੱਤੇ। ਉੱਥੇ ਵੀ ਕੀ ਕਿਹਾ ਜੀ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਕਿਸੇ ਨੂੰ ਉਲਾਂਭੇ ਨਹੀਂ ਦਿੱਤੇ, ਚਿੱਤ 'ਚ ਕਿਸੇ ਦਾ ਵੀ ਨਹੀਂ ਰੱਖਿਆ। ਜੇ ਇਹੋ ਜਿਹੀ ਸੋਚ ਸਾਡੇ ਅੰਦਰ ਮਨਾਂ ਵਿੱਚ ਆ ਜਾਵੇ, ਸਾਡੇ ਚਿੱਤ ਵਿੱਚ ਆ ਜਾਵੇ, ਤੇ ਸਾਰੇ ਹੀ ਇੱਥੇ ਸੁਖੀ ਨਾ ਹੋ ਜਾਈਏ ਕਿਤੇ। ਆਮ ਵੇਖੋ ਅੱਜ ਹਰ ਕੋਈ ਕਹੀ ਜਾ ਰਿਹਾ, ਕਹਿੰਦੇ ਜੀ ਅੱਜ ਕੱਲ੍ਹ ਤੇ ਕਿਸੇ ਦੇ ਵਿੱਚ ਸਹਿਣ ਸ਼ਕਤੀ ਰਹੀ ਨਹੀਂ।
ਹੁਣੇ ਹੀ ਆਉਂਦੇ ਆਉਂਦਿਆਂ ਸ਼ਹਿਰੋਂ ਹੀ ਆ ਰਿਹਾ ਸੀ ਬਾਜ਼ਾਰ ਦੇ ਵਿੱਚੋਂ, ਇੱਕ ਕੋਈ ਮੇਰੇ ਵਿੱਚ ਵੱਜਿਆ ਇੱਕਦਮ ਹੀ ਤੇ ਉਹਦਾ ਵੀ ਹੱਥ ਵੱਜ ਗਿਆ। ਮੇ ਉਹ ਵਿਚਾਰਾ ਰੁਕ ਕੇ ਐ ਹੱਥ ਜਿਹੇ ਜੋੜਨ ਲੱਗਾ, ਮੈਂ ਆਪ ਹੱਥ ਜੋੜ ਲਏ। ਉਹ ਵੀ ਖੁਸ਼ ਹੋ ਕੇ ਚਲਾ ਗਿਆ, ਮੈਂ ਵੀ ਖੁਸ਼ ਹੋ ਕੇ ਚਲਾ ਗਿਆ। ਗੱਲ ਇੰਨੀ ਕੁ ਸੀ, ਨਹੀਂ ਤੇ ਉੱਥੇ ਵੇਖੋ ਉਹ ਵੀ। ਪਰ ਇਸੇ ਤਰ੍ਹਾਂ ਹੀ ਇਹ ਕਿਹਨੇ ਇਹੋ ਜਿਹੀਆਂ ਬਾਤਾਂ ਸਿਖਾਈਆਂ? ਗੁਰੂ ਨੇ, ਗੁਰੂ ਨੇ। ਬਾਬਾ ਫਰੀਦ ਜੀ ਤੇ ਇੱਥੋਂ ਤੱਕ ਬਚਨ ਕਰਦੇ ਨੇ, ਕਹਿੰਦੇ ਆਮ ਅਸੀਂ ਵੇਖੋ ਬੜੀ ਕਾਹਲ ਕਰਦੇ ਹਾਂ, ਕਹਿੰਦੇ ਫਰੀਦਾ ਜੋ ਤੈਂ ਮਾਰਨ ਮੁੱਕੀਆਂ, ਜਿਹੜਾ ਤੈਨੂੰ ਕੋਈ ਮਾਰਦਾ ਪਿਆ ਹੈ ਨਾ, ਤੇ ਨਾ ਨਾ ਮਾਰੇ ਘੁੰਮ, ਘੁੰਮ ਦਾ ਭਾਵ ਹੁੰਦਾ ਪਰਤ ਕੇ ਉਸੇ ਵੇਲੇ ਉਹਨੂੰ ਨਾ ਮਾਰ। ਉਹ ਅਗਲਾ ਸੋਚੇਗਾ ਮੈਂ ਵੇਖ ਲਓ ਇਹਨੂੰ ਮਾਰਿਆ ਸੀ ਨੇ ਮਾਰਿਆ ਨਹੀਂ ਮੈਂ। ਪਰ ਜਦੋਂ ਉਹਨੂੰ ਗਲਤੀ ਦਾ ਅਹਿਸਾਸ ਹੋਵੇਗਾ ਨਾ, ਆਪਨੜੇ ਘਰ ਜਾਈਏ ਪੈਰ ਤਿਨਾਂ ਦੇ ਚੁੰਮ। ਕਹਿੰਦੇ ਜੇ ਆਪਣੇ ਘਰ ਉਹ ਮਾਰਨ ਵਾਲਾ ਵੀ ਕਿਤੇ ਆ ਜਾਵੇ ਨਾ, ਉਹਦੇ ਪੈਰ ਚੁੰਮੀ, ਭਾਵ ਉਹਨੂੰ ਬੜੇ ਸਤਿਕਾਰ ਨਾਲ ਬੁਲਾਈ। ਅਗਲਾ ਸੋਚੇਗਾ ਮੈਂ ਇਹਦਾ ਹਮੇਸ਼ਾ ਬੁਰਾ ਕੀਤਾ, ਮੈਂ ਇਹਦੇ ਨਾਲ ਇੰਨਾ ਕੀਤਾ, ਉਹ ਦੁਸ਼ਮਣੀ ਖਤਮ ਹੋ ਜਾਏਗੀ। ਇੱਕ ਸਾਖੀ ਯਾਦ ਆਈ, ਸੰਖੇਪ ਰੂਪ ਵਿੱਚ ਹੀ ਆਪਾਂ ਉਹਦੀ ਸਾਂਝ ਪਾਵਾਂਗੇ। ਵੇਖ ਲਓ, ਹੈ ਸਾਰੇ ਸਿੱਖ ਨੇ ਜੀ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਹੀ ਕਹਿੰਦੇ ਨੇ ਸ਼ਸਤਰ ਪਕੜੋ, ਜਿੰਨਾ ਤੱਕ ਜ਼ੁਲਮ ਦਾ ਨਾਮੋ ਨਿਸ਼ਾਨ ਨਹੀਂ ਮਿਟਦਾ ਓਨੇ ਤੱਕ ਤੁਸੀਂ ਲੜਨਾ ਹੈ। ਲੜਦੇ ਪਏ ਨੇ ਸਿੰਘ ਜੀ। ਤੇ ਭਾਈ ਕਨ੍ਹਈਆ ਜੀ ਵੇਖ ਲਓ, ਉਹ ਹਰ ਕਿਸੇ ਨੂੰ ਪਾਣੀ ਪਿਲਾਈ ਜਾਂਦੇ ਨੇ। ਸਿੱਖਾਂ ਨੇ ਆ ਕੇ ਸ਼ਿਕਾਇਤ ਕਰ ਦਿੱਤੀ ਗੁਰੂ ਗੋਬਿੰਦ ਸਿੰਘ ਪਿਤਾ ਜੀ ਦੇ ਪਾਸ, ਕਹਿੰਦੇ ਪਾਤਸ਼ਾਹ ਭਾਈ ਕਨ੍ਹਈਆ ਪਾਣੀ ਪਿਲਾਈ ਜਾ ਰਿਹਾ ਜੀ, ਅਸੀਂ ਮਸਾਂ ਮਸਾਂ ਉਹਨਾਂ ਨੂੰ ਮਾਰਦੇ ਆ, ਉਹਨਾਂ ਨੂੰ ਫਿਰ ਮਾਰੀ ਜਾਂਦਾ ਜੀ। ਉਹ ਪਾਣੀ ਪਿਲਾ ਕੇ ਜਿੰਦਿਆਂ ਕਰ ਦਿੰਦਾ ਇੱਕ ਕਿਸਮ ਦਾ, ਉਹਨਾਂ ਜਾਨ ਪੈ ਜਾਂਦੀ ਆ, ਉਹ ਫਿਰ ਸਾਡੇ ਨਾਲ ਲੜਦੇ ਨੇ। ਕਹਿੰਦੇ ਤੁਸੀਂ, ਗੁਰੂ ਪਾਤਸ਼ਾਹ ਨੇ ਫਿਰ ਕਹਿਣਾ ਕੀਤਾ, ਕਹਿੰਦੇ ਪਾਤਸ਼ਾਹ ਇਹ ਕਿਹੋ ਜਿਹਾ ਹੁਕਮ ਹੈ? ਕਹਿੰਦੇ ਮੈਂ ਹੀ ਕਿਹਾ ਉਹਨਾਂ ਨੂੰ ਪਾਣੀ ਪਿਲਾਉਣ ਦੇ ਲਈ। ਤੇ ਕਹਿੰਦੇ ਵੀ ਸਿੱਖੋ ਵੇਖੋ, ਉਹਨਾਂ ਨੇ ਤੁਹਾਡੀ ਕੋਈ ਸ਼ਿਕਾਇਤ ਨਹੀਂ ਲਗਾਈ ਸਿੱਖਾਂ ਨੇ, ਵੀ ਤੁਸੀਂ ਜੀ ਵੇਖੋ ਵੀ ਕਿਉਂ ਦੁਸ਼ਮਣਾਂ ਨੂੰ ਮਾਰਦੇ ਪਏ ਜੇ। ਤੇ ਜਦੋਂ ਪੁੱਛਿਆ ਗਿਆ, ਭਾਈ ਕਨ੍ਹਈਆ ਜੀ ਨੂੰ ਬੁਲਾਇਆ ਗਿਆ, ਭਾਈ ਕਨ੍ਹਈਆ ਜੀ ਦੱਸੋ ਇਹ ਸਿੱਖਾਂ ਨੇ ਸ਼ਿਕਾਇਤ ਕੀਤੀ ਹੈ।
ਵੀ ਤੁਸੀਂ ਪਾਣੀ ਕਿਉਂ ਪਿਲਾਉਂਦੇ ਪਏ? ਕਹਿੰਦੇ ਪਾਤਸ਼ਾਹ ਮੈਂ ਤੇ ਜਿਹਨੂੰ ਵੇਖਦਾ ਨਾ ਮੈਨੂੰ ਇੰਝ ਲੱਗਦਾ ਮੈਨੂੰ ਤੁਹਾਡਾ ਰੂਪ ਨਜ਼ਰ ਆਉਂਦਾ ਉਹਨਾਂ ਦੇ ਵਿੱਚੋਂ, ਵੀ ਜਿੱਦਾਂ ਤੁਸੀਂ ਪਾਣੀ ਮੰਗਿਆ। ਮੈਂ ਤੇ ਇਸ ਭਾਵਨਾ ਦੇ ਨਾਲ ਸਾਰਿਆਂ ਨੂੰ ਹੀ ਪਾਣੀ ਪਿਲਾਈ ਜਾਂਦਾ ਆ, ਮੈਨੂੰ ਕੋਈ ਬੇਗਾਨਾ ਨਜ਼ਰ ਹੀ ਨਹੀਂ ਆਉਂਦਾ, ਨਾ ਕੋ ਬੈਰੀ ਨਹੀਂ ਬੇਗਾਨਾ। ਤੇ ਸਿੱਖਾਂ ਨੇ ਕਹਿਣਾ ਕੀਤਾ, ਕਹਿੰਦੇ ਪਾਤਸ਼ਾਹ ਇਹ ਪਾਣੀ ਪਿਲਾਈ ਜਾਂਦੇ ਨੇ। ਫਿਰ ਗੁਰੂ ਪਾਤਸ਼ਾਹ ਜੀ ਨੇ ਕਹਿੰਦੇ ਪਾਤਸ਼ਾਹ ਕਿਹੋ ਜਿਹੀ ਗੱਲ ਹੈ, ਇੱਕ ਨੂੰ ਕਹੀ ਜਾ ਰਹੇ ਜੇ ਵੀ ਲੜੋ, ਤੁਹਾਡੇ ਦੁਸ਼ਮਣ ਅਜੇ ਬੜੇ ਨੇ, ਦੁਸ਼ਮਣਾਂ ਨਾਲ ਲੜੋ। ਇੱਕ ਨੂੰ ਕਹੀ ਜਾ ਰਹੇ ਜੇ ਦੁਸ਼ਮਣਾਂ ਨੂੰ ਵੀ ਪਾਣੀ ਪਿਲਾਈ ਜਾਓ, ਹਰ ਕਿਸੇ ਨੂੰ ਪਾਣੀ ਪਿਲਾਈ ਜਾਓ। ਇੱਕ ਤਰ੍ਹਾਂ ਦੀਆਂ ਦੋਵੇਂ ਗੱਲਾਂ ਇੱਕੋ ਟਾਈਮ ਕਿਸ ਤਰ੍ਹਾਂ? ਕਹਿੰਦੇ ਭਲਿਓ ਤੁਸੀਂ ਜਿਹੜਾ ਆਪਣੇ ਦੁਸ਼ਮਣਾਂ ਨੂੰ ਮਾਰਦੇ ਪਏ ਜੇ ਨਾ, ਹੋ ਸਕਦਾ ਤੁਹਾਡੇ ਹੱਥੋਂ ਕੋਈ ਬਚ ਜਾਵੇ ਦੁਸ਼ਮਣ, ਪਰ ਭਾਈ ਕਨ੍ਹਈਏ ਦੇ ਹੱਥੋਂ ਜਿਹਨੇ ਦੁਸ਼ਮਣ ਨੇ ਵੀ ਪਾਣੀ ਪੀ ਲਿਆ ਨਾ, ਦੁਸ਼ਮਣੀ ਖਤਮ ਹੋ ਜਾਵੇਗੀ। ਉਹ ਵੀ ਸੋਚੇਗਾ ਇੱਕ ਵਾਰ ਇਹ ਕਿਹੜੀ ਮਿੱਟੀ ਦੇ ਬਣੇ ਨੇ, ਇਹ ਮਾਰਦੇ ਵੀ ਨੇ ਤੇ ਪਾਣੀ ਵੀ ਪਿਆਉਂਦੇ ਨੇ, ਇਹ ਨਾਲ ਮਲਮ ਪੱਟੀ ਵੀ ਕਰਦੇ ਨੇ, ਇਹ ਕਿਹੜੀ ਮਿੱਟੀ ਦੇ ਬਣੇ ਨੇ, ਇਹਨਾਂ ਦਾ ਗੁਰੂ ਬੜਾ, ਇਹਨਾਂ ਦਾ ਮੁਰਸ਼ਿਦ ਬੜਾ ਜਿਹੜਾ ਹੈ ਵਲੀ ਹੋਵੇਗਾ। ਕਹਿੰਦੇ ਭਲਿਓ ਦੁਸ਼ਮਣੀ ਖਤਮ ਕਰ ਦੇਵੇਗਾ। ਤੇ ਇਹੋ ਤੇ ਬਾਬਾ ਫਰੀਦ ਜੀ ਕਹਿਣਾ ਕਰਦੇ ਨੇ, ਫਰੀਦਾ ਜੋ ਤੈਂ ਮਾਰਨ ਮੁੱਕੀਆਂ ਤਿਨਾਂ ਨਾ ਮਾਰੇ ਘੁੰਮ, ਆਪਨੜੇ ਘਰ ਜਾਈਏ ਪੈਰ ਤਿਨਾਂ ਦੇ ਚੁੰਮ। ਨਾਲ ਹੀ ਕਹਿ ਦਿੱਤਾ ਅਗਲਾ ਸ਼ਲੋਕ ਫਿਰ ਜੀ, ਫਰੀਦਾ ਬੁਰੇ ਦਾ ਭਲਾ ਕਰ, ਕਿਉਂਕਿ ਮਨ ਆਪਣੇ ਤੇ ਬੁਰਾ ਮਿਟਾਨਾ। ਆਪਾਂ ਇਸ ਪੰਕਤੀ ਨਾਲ ਲੈ ਕੇ ਚੱਲਣਾ ਹੈ, ਆਪਣੇ ਮਨ ਦੇ ਵਿੱਚੋਂ ਬੁਰਾਈਆਂ ਨੂੰ ਖਤਮ ਕਰ ਦਈਏ। ਪੇਖੇ ਸਗਲ ਸ੍ਰਿਸ਼ਟ ਸਾਜਣਾ, ਸਾਰੀ ਸ੍ਰਿਸ਼ਟੀ ਚੋਂ ਫਿਰ ਉਹ ਪਰਮਾਤਮਾ ਹੀ ਨਜ਼ਰ ਆਵੇਗਾ। ਅਸੀਂ ਤੇ ਖਿਮਾ ਕਰੋ, ਅਸੀਂ ਨਿੱਕੀਆਂ ਨਿੱਕੀਆਂ ਉਲਝਣਾਂ ਦੇ ਵਿੱਚ ਇਹੋ ਜਿਹੇ ਫਸੇ ਆ, ਸਾਨੂੰ ਕਿਸੇ ਨੇ ਕੁਝ ਕਰ ਦਿੱਤਾ, ਸਾਨੂੰ ਕਿਸੇ ਦੀ ਨਜ਼ਰ ਲੱਗ ਗਈ। ਖਿਮਾ ਕਰੋ, ਜਿਹੋ ਜਿਹਿਆਂ ਦੇ ਕੋਲ ਜਾਂਦੇ ਆ ਨਾ ਜੀ, ਉਹਨਾਂ ਦਾ ਦਾਲ ਫੁਲਕਾ ਚੱਲਦਾ ਇਸੇ ਕੰਮਾਂ 'ਚ ਜੀ, ਘਰਾਂ ਦੇ ਵਿੱਚ ਲੜਾਈਆਂ ਪਵਾ ਕੇ, ਇਸ ਤਰ੍ਹਾਂ ਕਰਕੇ ਉਸ ਤਰ੍ਹਾਂ ਕਰਕੇ ਜੀ। ਬੜੇ ਬੜੇ ਇਹੋ ਜਿਹੇ ਪਰਿਵਾਰ ਨੇ, ਜਦੋਂ ਕਿਤੇ ਕੋਈ ਨਵਾਂ ਘਰ ਲੈਣਾ ਹੋਵੇ ਨਾ ਜੀ, ਕਿਤੇ ਪ੍ਰਾਪਰਟੀ ਡੀਲਰਾਂ ਕੋਲ ਕੋਲ ਬੈਠ ਕੇ ਪੁੱਛਣ ਦਾ ਯਤਨ ਕਰਿਓ ਕਿਤੇ, ਉਹ ਕਹਿੰਦੇ ਬੜੇ ਤਰ੍ਹਾਂ ਤਰ੍ਹਾਂ ਦੇ ਲੋਕ ਆਉਂਦੇ ਨੇ ਸਾਡੇ ਕੋਲ। ਕਈ ਕਹਿੰਦੇ ਇਹਦਾ ਦਰਵਾਜ਼ਾ ਸਹੀ ਦਿਸ਼ਾ ਦੇ ਵਿੱਚ ਨਹੀਂ, ਇਹਦਾ ਰਸੋਈ ਦਾ ਦਰਵਾਜ਼ਾ ਠੀਕ ਨਹੀਂ, ਆ ਟੂਟੀ ਇੱਥੇ ਨਹੀਂ ਚਾਹੀਦੀ, ਆ ਵਾਸਤੂ ਦੇ ਵਿੱਚ ਚਾਹੀਦੀ ਹੈ। ਮਨੁੱਖ ਇਹੋ ਜਿਹੀਆਂ ਚੀਜ਼ਾਂ 'ਚ ਵੇਖੋ ਸੁੱਖ ਲੱਭਣਾ ਚਾਹੁੰਦਾ ਹੈ। ਬਾਣੀ ਨੇ ਤੇ ਸਪਸ਼ਟ ਕਰਕੇ ਕਹਿ ਦਿੱਤਾ, ਉਹ ਕਹਿੰਦੇ ਭਲਿਓ ਪਰਮਾਤਮਾ ਦੇ ਚਾਰੇ ਦਿਸ਼ਾਵਾਂ ਦੇ ਵਿੱਚ ਕਿਹੜੀ ਦਿਸ਼ਾ ਦੇ ਵਿੱਚ ਗੱਲਾਂ ਕਰਦੇ? ਹਰਮੰਦਰ ਸਾਹਿਬ ਕਿਸੇ ਇੱਕ ਦਿਸ਼ਾ ਦੇ ਵਿੱਚ ਨਹੀਂ।
ਇਹ ਬਣਾ ਕੇ ਦੱਸ ਦਿੱਤਾ ਵੀ ਭਲਿਓ ਘਰ ਬਣਾਉਣ ਲੱਗਿਆਂ ਵੀ ਇਹੋ ਜਿਹੀਆਂ ਕਦੇ ਸੋਚਾਂ ਵਿਚਾਰਾਂ 'ਚ ਨਾ ਪੈ ਜਿਓ। ਸਾਨੂੰ ਸਿੱਖ ਨੂੰ ਇੱਕੋ ਗੱਲ ਕਹਿ ਦਿੱਤੀ ਵੀ ਕੀਤਾ ਲੋੜੀਏ ਕੰਮ ਸੋ ਹਰ ਪੈ ਆਖੀਏ, ਜੋ ਵੀ ਕਾਰਜ ਕਰਨਾ ਹੈ ਹਰੀ ਦੇ ਅੱਗੇ ਬੇਨਤੀ ਕਰ ਦਿਓ, ਬਸ ਬਸ। ਆ ਜਿਹੜਾ ਸ਼ਨੀਵਾਰ ਖਿਮਾ ਕਰਿਓ, ਆ ਮਿਰਚਾਂ ਨਿੰਬੂ ਜਿਹੜੇ ਲੱਗਦੇ ਨੇ ਨਾ ਕੋਈ ਦੁਕਾਨਾਂ ਤੇ ਜਾਂ ਆਪਣੇ ਘਰਾਂ ਦੇ ਅੱਗੇ, ਇਹ ਕਰੋੜਾਂ ਦਾ ਬਿਜ਼ਨਸ ਹੈ, ਕਰੋੜਾਂ ਦਾ। ਅੰਦਾਜ਼ਾ ਲਓ, ਭਾਵੇਂ ਆਪਾਂ ਅਨਪੜ੍ਹ ਵੀ ਆ ਨਾ, ਤੇ ਇਹ ਲੋਕ ਪਤਾ ਕੀ ਕਹਿੰਦੇ, ਕਹਿੰਦੇ ਜੀ ਜਿਉਂ ਜਿਉਂ ਆ ਮਿਰਚਾਂ ਸੁੱਕਦੀਆਂ ਜਾਣੀਆਂ ਨਾ, ਤੁਹਾਡੇ ਦੁਸ਼ਮਣਾਂ ਨੇ ਜਿਨ੍ਹਾਂ ਨੇ ਬੁਰੀ ਨਜ਼ਰ ਤੁਹਾਨੂੰ ਲਾਉਂਦੇ ਪਏ ਨੇ ਨਾ, ਉਹਨਾਂ ਇਸ ਤਰ੍ਹਾਂ ਹੀ ਸੁੱਕ ਜਾਣਾ, ਇਸ ਤਰ੍ਹਾਂ ਹੀ ਸੜ ਜਾਣਾ। ਉਹ ਕਮਲਿਓ, ਜਿਹੜੀ ਚੀਜ਼ ਵੇਖੋ ਮਿਰਚਾਂ ਜਿਹੜੇ ਦਰਖਤ ਨਾਲੋਂ ਹੀ ਟੁੱਟ ਗਈਆਂ, ਉਹਨਾਂ ਨੇ ਤਾਂ ਸੁੱਕਣਾ ਹੀ ਆ, ਨਿੰਬੂ ਨੇ ਵੀ ਸੁੱਕਣਾ ਹੀ ਸੁੱਕਣਾ ਹੀ, ਕਿਉਂਕਿ ਆਪਣੇ ਮੂਲ ਨਾਲੋਂ ਟੁੱਟ ਗਿਆ ਉਹ। ਜਿਹੜੀ ਚੀਜ਼ ਆਪਣੇ ਮੂਲ ਨਾਲੋਂ ਟੁੱਟ ਗਈ ਉਹਨੇ ਤਾਂ ਸੁੱਕਣਾ ਹੀ ਸੁੱਕਣਾ ਹੈ। ਤੇ ਕਰੋੜਾਂ ਦਾ ਬਿਜ਼ਨਸ ਹੈ, ਕਰੋੜਾਂ ਦਾ, ਅਗਲੇ ਕਰੋੜਾਂ ਕਮਾ ਜਾਂਦੇ ਤੇ ਸਾਡੇ ਵਰਗੇ ਕਮਲੇ ਵਾਕਿਆ ਜੀ ਉਹਨਾਂ ਦੇ ਘਰ ਇਸ ਤਰ੍ਹਾਂ ਹੋ ਗਿਆ ਜੀ, ਉਹ ਹੀ ਬੁਰੀ ਨਜ਼ਰ ਲਾਉਂਦੇ ਸੀ। ਬਾਣੀ ਕਹਿ ਰਹੀ ਹੈ ਪਰ ਕਾ ਬੁਰਾ ਨਾ ਰਾਖੋ ਚੀਤ। ਬਾਣੀ ਕਹਿ ਰਹੀ ਹੈ ਵੀ ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਉਣ, ਜੇਕਰ ਕੋਈ ਬੁਰਾ ਕਰਦਾ ਪਿਆ ਤੇ ਆਪੇ ਆਪਣਾ ਕੀਤਾ ਪਾਵੇਗਾ, ਕਰੀ ਜਾਣ ਦੇ ਜੋ ਹੋਣਾ ਹੈ। ਬਾਣੀ ਕਹਿ ਰਹੀ ਹੈ ਜਿੰਨੇ ਮਰਜ਼ੀ ਕੋਈ ਜਿਹਦੇ ਕੋਲੋਂ ਮਰਜ਼ੀ ਤੰਤਰ ਮੰਤਰ ਪੜ੍ਹਾ ਆਵੇ, ਜਿਹਦਾ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਹੈ, ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਜਿਹਨੇ ਨਮਸਕਾਰ ਕਰ ਦਿੱਤੀ, ਕਹਿੰਦੇ ਉਹਦਾ ਬੁਰਾ ਹੋ ਹੀ ਨਹੀਂ ਸਕਦਾ। ਮੈਂ ਨਹੀਂ ਕਹਿੰਦਾ, ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ ਤੰਤ ਮੰਤ ਨੇ ਜੋ ਹੋਈ ਤਿਤ ਚਾਖ ਨਾ ਲਾਗੇ। ਫਿਰ ਵੀ ਜੇ ਇਹੋ ਜਿਹਾ ਕੋਲ ਜਾਣਾ ਤਾਂ ਆਪਣੇ ਛਿੱਲ ਲਵਾ ਕੇ ਆਈਏ, ਪੈਸੇ ਉਡਾ ਉਡਾ ਕੇ ਆਈ ਜਾਈਏ, ਲੜਾਈ ਘਰਾਂ ਦੇ ਵਿੱਚ ਆਂਢੀਆਂ ਗੁਆਂਢੀਆਂ ਨਾਲ ਪਾ ਛੱਡੀਏ ਫਿਰ ਜੀ ਅਸੀਂ। ਗੁਰਬਾਣੀ ਕਹਿ ਰਹੀ ਹੈ ਤੰਤ ਵੀ ਕਿਸੇ ਤੰਤਰ ਦਾ ਕੰਮ ਨਹੀਂ ਕਰਨਾ। ਤੰਤ ਮੰਤ ਨੇ ਜੋ ਹੋਈ ਤਿਤ ਚਾਖ ਨਾ ਲਾਗੇ। ਚਾਖ ਦਾ ਭਾਵ ਬੁਰੀ ਨਜ਼ਰ ਵੀ ਨਹੀਂ ਲੱਗਣੀ। ਤੇ ਕਈਆਂ ਨੇ ਘਰ ਬਣਾਉਂਦੇ ਨਾ ਉੱਤੇ ਮਖੌਟਾ ਜਿਹਾ ਲਾ ਲੈਂਦੇ ਜੀ, ਜਾਂ ਤੋੜੀ ਰੱਖ ਦਿੰਦੇ ਉੱਤੇ ਕਾਲੀ। ਕਈ ਨਵੀਂ ਗੱਡੀ ਲੈ ਕੇ ਆਉਣਗੇ ਤੇ ਪਰਾਂਦੀ ਲਾ ਦੇਣਗੇ। ਜੇ ਨਜ਼ਰ ਲੱਗਣੀ ਹੁੰਦੀ ਨਾ ਤੇ ਖਿਮਾ ਕਰਿਓ, ਉਹ ਕੰਪਨੀ ਵਾਲੇ ਵੀ ਪਰਾਂਦੀ ਨਾਲ ਹੀ ਬੰਨ੍ਹ ਕੇ ਭੇਜ ਦਿੰਦੇ। ਆਹ ਚੀਜ਼ਾਂ ਵੇਖੋ ਸਾਡੇ ਦਿਮਾਗ 'ਚ ਵੜੀਆਂ ਹੋਈਆਂ ਵੀ ਕਿਸੇ ਨੇ ਬੁਰੀ ਨਜ਼ਰ ਲਾ ਦੇਣੀ ਹੈ, ਪਰ ਗੁਰਬਾਣੀ ਕਹਿੰਦੇ ਇਹ ਚੀਜ਼ਾਂ ਹੈ ਹੀ ਕੁਝ ਨਹੀਂ। ਖਿਮਾ ਕਰਿਓ, ਸਾਡੇ ਘਰ ਬੱਚਾ ਜਨਮ ਲੈ ਲਵੇ ਨਾ, ਅਸੀਂ ਨਾ ਐ ਲਕਾ ਲਕੂ ਕੇ ਭਾਵੇਂ ਉਹਦੇ ਇੱਥੇ ਜਿਹੀ ਕਾਲਾ ਜਿਹਾ ਸੁਰਮਾ ਲਾ ਦਈਏ ਵੀ ਨਜ਼ਰ ਨਾ ਲੱਗ ਜੇ। ਤੇ ਅੰਗਰੇਜ਼ਾਂ ਦੇ ਬੱਚੇ ਦੇਖੀ ਅੱਖਾਂ ਹਰੀਆਂ ਉਹਨਾਂ ਦੀਆਂ ਨੀਲੀਆਂ, ਉਹ ਨੀ ਕੋਈ ਇਹੋ ਜਿਹੇ ਟਿੱਕੇ ਟੁੱਕੇ ਲਾਉਂਦੇ, ਇਹੋ ਜਿਹੇ ਕੁਝ ਨਹੀਂ ਕਰਦੇ। ਪਰ ਸਾਰੇ ਵਹਿਮ ਭਰਮ ਜਿੰਨੇ ਕੁਝ ਨੇ ਉਹ ਇਸ ਧਰਤੀ ਦੇ ਉੱਤੇ ਅਸੀਂ ਮੰਨੀ ਬੈਠੇ ਹਾਂ। ਹੈਗਾ ਸਾਡਾ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਨੇ, ਪਰ ਖਿਮਾ ਕਰਿਓ ਅਸੀਂ ਇਹਨਾਂ ਵਹਿਮਾਂ ਭਰਮਾਂ ਚੋਂ ਅਜੇ ਤੱਕ ਬਾਹਰ ਨਿਕਲਿਆ ਨਹੀਂ, ਪੜ੍ਹੀ ਵੀ ਜਾਂਦੇ ਹਾਂ ਵੀ ਤੰਤ ਮੰਤ ਨੇ ਜੋ ਹੈ ਤੇ ਚਾਕ ਨਾ ਲਾਗੇ, ਪਰ ਮੰਨੀ ਫਿਰ ਜਾਂਦੇ ਹਾਂ। ਨਹੀਂ ਤੁਹਾਨੂੰ ਕੀ ਪਤਾ। ਖਿਮਾ ਕਰਿਓ, ਕਦੀ ਆ ਕੇ ਗ੍ਰੰਥੀ ਸਾਹਿਬ ਜੀ ਨੂੰ ਨਹੀਂ ਪੁੱਛਣਾ ਕੀਤਾ ਭਾਈ ਸਾਹਿਬ ਆਹ ਚੀਜ਼ਾਂ ਹੁੰਦੀਆਂ ਕਿ ਨਹੀਂ ਹੁੰਦੀਆਂ। ਜਦੋਂ ਪੁੱਛਿਆ ਹੀ ਨਹੀਂ ਉਹ ਵੀ ਦੱਸਣਗੇ ਕਿੱਥੋਂ।
ਉਹ ਵੀ ਕਿੱਥੋਂ ਦੱਸਣ? ਜਾਂ ਸਾਡੇ ਵਰਗਿਆਂ ਨੂੰ ਕਿਸੇ ਨੇ, ਕਿਸੇ ਨੂੰ ਕਥਾ ਕਰਨ ਵਾਲਿਆਂ ਨੂੰ, ਕੀਰਤਨ ਕਰਨ ਵਾਲਿਆਂ ਨੂੰ ਪੁੱਛਿਆ ਨਹੀਂ ਕਦੀ ਕਿਸੇ ਨੇ ਵੀ ਭਾਈ ਸਾਹਿਬ ਆਹ ਚੀਜ਼ਾਂ ਹੁੰਦੀਆਂ ਕਿ ਨਹੀਂ ਹੁੰਦੀਆਂ। ਹੁਣ ਚੰਗੀ ਗੱਲ ਤੇ ਸੀ ਚੰਗਿਆਈਆਂ ਬੁਰਿਆਈਆਂ ਦੀ, ਆ ਬੁਰੇ ਕਿਸ ਤਰ੍ਹਾਂ ਲੇਖ ਲਿਖੇ ਜਾਂਦੇ ਨੇ। ਆਮ ਅਸੀਂ ਪਤਾ ਕੀ ਕਹਿੰਦੇ, ਨਹੀਂ ਰੱਬ ਨੇ ਇਹੋ ਜਿਹੇ ਲੇਖ ਲਿਖ ਦਿੱਤੇ ਜੀ। ਕਰਨੀ ਕਾਗਦ, ਹੁਣ ਲੇਖ ਕਿਸ ਤਰ੍ਹਾਂ ਬਣਦੇ ਨੇ ਜੀ? ਕਹਿੰਦੇ ਕਰਨੀ ਦਾ ਭਾਵ ਹੈ ਕਰੈਕਟਰ, ਸਾਡਾ ਆਚਰਣ। ਕਹਿੰਦੇ ਜਿਹੜਾ ਸਾਡਾ ਕਰੈਕਟਰ ਹੈ ਨਾ, ਇਹ ਕਾਗਜ਼ ਹੈ, ਸਮਝ ਲਓ। ਕਰਨੀ ਕਾਗਦ ਮਨ ਮਸਵਾਣੀ, ਮਨ ਨੇ ਸਿਆਹੀ ਦਾ ਕੰਮ ਕਰਨਾ ਹੈ। ਮਨ ਨੇ ਜੇ ਕਹਿ ਦਿੱਤਾ ਨਾ ਮੈਂ ਇਹਨਾਂ ਦਾ ਚੰਗਾ ਕਰਨਾ ਹੈ, ਚੰਗਾ ਲੇਖ ਲਿਖਿਆ ਗਿਆ। ਜੇ ਕਹਿ ਦਿੱਤਾ ਨਾ ਮੈਂ ਇਹਨਾਂ ਦਾ ਬੁਰਾ ਕਰਨਾ ਹੈ, ਤੇ ਬੁਰਾ ਲੇਖ ਮੈਂ ਲਿਖ ਲਿਆ ਆਪਣੇ ਭਾਗਾਂ 'ਚ। ਕਰਨੀ ਕਾਗਦ ਮਨ ਮਸਵਾਣੀ, ਬੁਰਾ ਭਲਾ ਦੋਏ ਲੇਖ ਭਏ। ਕਹਿੰਦੇ ਇਸ ਤਰ੍ਹਾਂ ਭਲੇ ਲੇਖ ਬਣਦੇ ਜੇ। ਰੱਬ ਨੇ ਤੇ ਸਾਨੂੰ ਜਨਮ ਦੇ ਕੇ ਆਜ਼ਾਦ ਕਰ ਦਿੱਤਾ, ਬੁਰੇ ਜਾਂ ਭਲੇ ਲੇਖ ਅਸੀਂ ਬਣਾਉਣੇ ਆ। ਅਸੀਂ ਚੰਗੇ ਬਣਨਾ ਹੈ ਜਾਂ ਬੁਰੇ ਬਣਨਾ ਹੈ, ਇਹ ਸਾਡੇ ਤੇ ਹੈ। ਇਹ ਰੱਬ ਨੇ ਨਹੀਂ ਸਾਨੂੰ, ਰੱਬ ਨੇ ਆਜ਼ਾਦ ਕਰ ਦਿੱਤਾ ਸਾਨੂੰ। ਹਾਂ, ਚੰਗੀ ਸੰਗਤ ਕਰਾਂਗੇ, ਚੰਗਿਆਂ ਦੇ ਨਾਲ ਵਿਚਾਰਾਂ ਕਰਾਂਗੇ, ਚੰਗਿਆਂ ਦੀ ਸੰਗਤ ਕਰਾਂਗੇ, ਹਾਂ ਅਸੀਂ ਬੁਰਿਆਈਆਂ ਛੱਡ ਸਕਦੇ ਹਾਂ। ਕਈ ਜਗ੍ਹਾ ਤੇ ਪਾਵਨ ਬਾਣੀ ਦੇ ਵਿੱਚ ਇੱਥੋਂ ਤੱਕ ਵੀ ਆਉਂਦਾ ਆ, ਆਮ ਖਿਮਾ ਕਰਿਓ, ਕਿਸੇ ਦੇ ਘਰ ਬੱਚਾ ਨਾ ਨਾ ਹੋਵੇ, ਪੁਰਾਤਨ ਇਹੋ ਜਿਹੇ ਤਾਂਤਰਿਕ ਲੋਕ ਪਤਾ ਕੀ ਕਹਿੰਦੇ ਜੀ? ਕਹਿੰਦੇ ਜਿਹਦਾ ਸਿਵਾ ਬਲਦਾ ਹੋਵੇ, ਗੁਰੂ ਗ੍ਰੰਥ ਸਾਹਿਬ ਦੇ ਬਚਨ ਨੇ, ਮੈਂ ਆਪਣੇ ਕੋਲੋਂ ਕੋਈ ਬਾਹਰ ਨਹੀਂ ਜਾਵਾਂਗਾ ਜੀ। ਕਹਿੰਦੇ ਜਿਹਦਾ ਬੱਚਾ ਨਾ ਹੁੰਦਾ ਹੋਵੇ, ਕਹਿੰਦੇ ਜਿਹਦਾ ਸਿਵਾ ਬਲਦਾ ਹੋਵੇ ਨਾ, ਅੱਧੀ ਰਾਤ ਉਹ ਜਨਾਨੀ ਕਹਿੰਦੇ ਉਹਦੇ ਸਿਵੇ ਦੇ ਲਾਗੇ ਜਾ ਕੇ ਇਸ਼ਨਾਨ ਕਰ ਆਵੇ। ਤਾਂਤਰਿਕ ਲੋਕ ਕਹਿੰਦੇ ਵੀ ਤੁਹਾਡੇ ਉਹ ਬੱਚਾ ਹੋ ਜਾਏਗਾ, ਵੀ ਉਹੋ ਹੀ ਬੱਚਾ ਆ ਜਾਏਗਾ। ਪਰ ਬਾਣੀ ਦੇ ਵਿੱਚ ਭਗਤ ਕਬੀਰ ਸਾਹਿਬ ਜੀ ਪਤਾ ਕੀ ਕਹਿੰਦੇ ਨੇ? ਕਹਿੰਦੇ ਬੱਚਾ ਤੇ ਨਹੀਂ ਹੋਣਾ, ਪਰ ਅਗਲਾ ਜਨਮ ਇਹਨੂੰ ਸੱਪਣੀ ਦਾ ਮਿਲ ਜਾਣਾ। ਕਬੀਰ ਹਰ ਕਾ ਸਿਮਰਨ ਛੱਡ ਕੇ, ਕਹਿੰਦੇ ਇਹਦੇ ਨਾਲ ਤਾਂ ਨਾ ਰੱਬ ਦਾ ਨਾਂ ਲੈਂਦੀ, ਉਹਦੇ ਅੱਗੇ ਜੋਦੜੀਆਂ ਕਰਦੀ ਤੇ ਪਰਮਾਤਮਾ ਇਹਨੂੰ ਦਾਤ ਦੇ ਦਿੰਦਾ। ਕਹਿੰਦੇ ਪੁੱਠੇ ਕੰਮਾਂ 'ਚ ਪੈ ਗਏ, ਵੇਖ ਲਓ ਲੋਕ। ਕਬੀਰ ਹਰ ਕਾ ਸਿਮਰਨ ਛੱਡ ਕੇ ਰਾਤ ਜਗਾਵਣ ਜਾਏ, ਕਹਿੰਦੇ ਰਾਤ ਸ਼ਮਸ਼ਾਨਾਂ ਨੂੰ ਜਗਾਉਣ ਤੁਰ ਪੈਂਦੀਆਂ ਨੇ। ਵੇਖੋ, ਸਰਪਨ ਹੋਏ ਕੈ ਅਵਤਰੇ, ਕਹਿੰਦੇ ਅਗਲਾ ਅਵਤਾਰ, ਅਗਲਾ ਜਨਮ ਸੱਪਣੀ ਦਾ ਹੋਏਗਾ, ਸੱਪ ਦਾ ਹੋਏਗਾ। ਜਾਏ ਆਪਣੇ ਖਾਏ, ਇੱਥੇ ਧਰਤੀ ਦੇ ਉੱਤੇ ਅਸੀਂ ਤੁਰ ਨਹੀਂ ਸਕਦੇ ਜੇ ਸੱਪਣੀ ਆਪਣੇ ਬੱਚੇ ਆਪ ਨਾ ਖਾਵੇ ਤੇ।
ਉਹ ਜੰਮਦਿਆਂ ਨੂੰ ਖਾਈ ਜਾਂਦੀ, ਖਾਈ ਜਾਂਦੀ, ਜਿਹੜਾ ਉਹਦੇ ਕੋਲ ਬਚ ਗਿਆ ਉਹਨੇ ਕਰਿੰਦੇ ਨੇ। ਜਾਏ ਆਪਣੇ ਖਾਏ, ਆਪਣੇ ਜਾਇਆਂ ਨੂੰ, ਜੰਮਿਆਂ ਨੂੰ ਆਪ ਖਾਂਦੀ ਹੈ। ਕਹਿੰਦੇ ਆਹ ਕੁਝ ਮਿਲਣਾ ਅਗਲੇ ਜਨਮ ਦੇ ਵਿੱਚ, ਮਿਲਣਾ ਹੁਣ ਵੀ ਕੁਝ ਨਹੀਂ, ਬਦਨਾਮੀ ਦੇ ਦਾਗ ਵੀ ਖੱਟੇਗੀ ਕਿਸੇ ਨੂੰ ਪਤਾ ਲੱਗ ਗਿਆ ਤੇ ਵੀ ਤੁਹਾਡੀ ਮਾਂ ਇਸ ਤਰ੍ਹਾਂ ਦੀ ਜਾਂ ਕਰਦੀ ਜੇ, ਇਹਦੇ ਕੋਲ ਜਾਂਦੀ ਜੇ, ਉਹਦੇ ਕੋਲ ਜਾਂਦੀ ਜੇ। ਕਹਿੰਦੇ ਨਹੀਂ, ਉਹ ਕੋਲੇ ਰੱਬ ਦਾ ਨਾਮ ਜਪਿਆ ਕਰੋ, ਚੰਗੇ ਇਨਸਾਨ ਬਣੋ, ਚੰਗੇ ਕਰਮ ਕਰਿਆ ਕਰੋ। ਤੇ ਇਹੋ ਹੀ ਬਾਣੀ ਸਾਨੂੰ ਬਾਰ-ਬਾਰ ਦ੍ਰਿੜ ਕਰਵਾਉਂਦੀ, ਕਹਿੰਦੇ ਚੰਗਿਆਈ ਆਲਕ ਕਰੇ, ਚੰਗੇ ਕੰਮ ਵਾਲੇ ਬੰਨੇ ਆਲਸੀ ਬਣ ਜਾਂਦਾ ਜੀ ਮਨੁੱਖ, ਉਹ ਨਹੀਂ ਇਹਨੇ ਕਰਨਾ। ਬੁਰਿਆਈ ਹੋਏ ਸ਼ੇਰ, ਬੁਰਾ ਕਰਨ ਦੇ ਲਈ ਤੇ ਜੀ ਜਿੱਥੇ ਮਰਜ਼ੀ ਕੋਈ ਕਹਿ ਦੇ ਨਾ ਜੀ ਉਹਦੇ ਗੁਆਂਢੀ ਸਾਡੇ ਦਾ ਬੁਰਾ ਇਸ ਤਰ੍ਹਾਂ ਹੋਣਾ ਆ, ਉਹਦੇ ਭਰਾ ਆਪਣੇ ਦਾ ਬੁਰਾ ਇਸ ਤਰ੍ਹਾਂ ਹੋ ਸਕਦਾ ਹੈ, ਦਰਾਣੀ ਦਾ ਇਸ ਤਰ੍ਹਾਂ, ਜਠਾਣੀ ਦਾ ਇਸ ਤਰ੍ਹਾਂ ਬੁਰਾ ਹੋ ਸਕਦਾ, ਤੇ ਖਿਮਾ ਕਰੇ ਉਧਰ ਨੂੰ ਬੜੀ ਜਲਦੀ ਤੁਰ ਪੈਣਾ। ਬੁਰਿਆਈ ਹੋਏ ਸ਼ੇਰ, ਕਹਿੰਦੇ ਬੁਰਿਆਈਆਂ ਕਰਨ ਦੇ ਲਈ ਸ਼ੇਰ ਬਣ ਜਾਣਾ ਜੀ ਇਹਨੇ। ਦਾਤਾ ਜੀ ਕਹਿੰਦੇ ਨਹੀਂ ਉਹ ਭਲਿਓ, ਇਹ ਤੇ ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ, ਆਪਣਾ ਕੀਤਾ ਆਪ ਹੀ ਪਾਉਣਾ ਪੈਣਾ ਜੇ ਭਲਿਓ। ਫਿਰ ਯਤਨ ਕਰੀਏ ਜੀ, ਉਹੋ ਜਿਹੇ ਕਰਮ ਕਰੀਏ ਜਿਹਦੇ ਨਾਲ ਸਾਨੂੰ ਸੁੱਖ ਮਿਲਣ ਜੀ। ਮਨ ਆਪਣੇ ਤੇ ਬੁਰਾ ਮਿਟਾਨਾ, ਐਸ ਮਨ 'ਚ ਜੋ ਬੁਰੇ ਵਿਚਾਰ ਨੇ ਨਾ, ਕਿਸੇ ਨੇ ਨਹੀਂ ਮਿਟਾਉਣੇ, ਸਾਨੂੰ ਆਪ ਨੂੰ ਹੀ ਆਪਣੇ ਆਪਣੇ ਮਨਾਂ ਚੋਂ ਮਿਟਾਉਣੇ ਪੈਣੇ ਨੇ ਜੀ। ਇਹ ਸਾਨੂੰ ਸਭ ਨੂੰ ਆਪਣੇ ਆਪ ਨੂੰ ਸਵਾਰਨਾ ਪੈਣਾ ਹੈ। ਮਨ ਆਪਣੇ ਤੇ ਬੁਰਾ ਮਿਟਾਨਾ, ਪੇਖੇ ਸਗਲ ਸ੍ਰਿਸ਼ਟ ਸਾਜਨਾ। ਕਹਿੰਦੇ ਫਿਰ ਉਹ ਸਾਰਿਆਂ ਦੇ ਵਿੱਚ ਸਾਨੂੰ ਪਰਮਾਤਮਾ ਨਜ਼ਰ ਆਏ, ਫਿਰ ਕੋਈ ਕਿਸੇ ਦੇ ਬਾਰੇ ਬੁਰਾ ਸੋਚ ਵੀ ਨਹੀਂ ਸਕੇਗਾ, ਕੋਈ ਕਰ ਵੀ ਨਹੀਂ ਸਕੇਗਾ, ਫਿਰ ਇਸ ਤਰ੍ਹਾਂ ਹੀ ਚੰਗਾ ਇਨਸਾਨ ਬਣ ਸਕੇਗਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਕੋਟਾਨ ਕੋਟ ਸ਼ੁਕਰ ਧੰਨਵਾਦ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜੀ, ਆਪ ਸਮੂਹ ਸੰਗਤਾਂ ਦਾ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਤੇ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।